ਮੈਗੀ ਮੈਗੀ ਕਿੰਨਾ ਕਿੰਨਾ ਆ ਗਈ ਮਨੀ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲਾਈਵ ਹੋਏ ਹਾਂ ਜੀ, ਕੋਠੀ ਆ ਜੀ ਆਪਣੇ ਵੀਰ ਸੋਢੀ ਜੀ ਦੀ ਕਪੂਰਥਲਾ ਤੋਂ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਕੰਮ ਪਸੰਦ ਆਊਗਾ। renovation ਦਾ ਕੰਮ ਹੈਗਾ, ਕੋਠੀ ਬਣੀ ਹੋਈ ਆ ਆਲਰੇਡੀ, ਤੇ ਤੁਸੀਂ ਜਿਸ ਦਾ ਕਵਰ ਦੇ ਵਿੱਚ ਫੋਟੋ ਦੇ ਵਿੱਚ ਦੇਖ ਸਕਦੇ ਹੋ। ਠੀਕ ਹੈ ਜੀ, ਜਿਹੜੀ ਕੋਠੀ ਬਣੀ ਹੋਈ ਆ, ਫਿਰ ਵੀ ਇੱਕ ਵਾਰ ਤੁਹਾਨੂੰ ਫਿਰ ਤੋਂ ਦਿਖਾ ਦਿੰਦੇ ਹਾਂ ਵੀ ਕਿਹੜੀ ਕੋਠੀ ਬਣੀ ਹੋਈ ਆ। ਤੁਸੀਂ ਇਹ ਦੇਖੋਗੇ ਵੀ ਆ ਆਪਣੇ ਕੋਲੇ ਇਸ ਤਰ੍ਹਾਂ ਦੇ ਜਿਹੜਾ ਕੋਠੀ ਦਾ elevation ਬਣ ਕੇ ਜਿਹੜਾ ਹੈਗਾ ਬਣਿਆ ਹੋਇਆ, ਤੇ ਉਹਨੂੰ ਆਪਾਂ ਰੈਨੋਵੇਟ ਕਰਨਾ ਹੈਗਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਕੰਮ ਆ ਜਿਹੜਾ ਸਾਰਿਆਂ ਨੂੰ ਪਸੰਦ ਆਵੇਗਾ। ਯਾਰ ਨਾ।